ਲੁਧਿਆਣਾ ਦੇ ਕਾਕੂਵਾਲ ਰੋਡ ਉੱਤੇ ਇੱਕ ਅਜੀਬ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਜਿਸ ਵਿੱਚ ਪਰਿਵਾਰਿਕ ਮੈਂਬਰਾਂ ਨੇ ਘਰ ਚ ਅਲਮਾਰੀ ਦਾ ਤਾਲਾ ਨਾ ਖੁੱਲਣ ਤੇ ਬਾਹਰ ਜਾ ਰਹੇ ਚਾਬੀਆਂ ਬਣਾਉਣ ਵਾਲੇ ਨੂੰ ਬੁਲਾਇਆ ਤਾਂ ਚਾਬੀਆਂ ਬਣਾਉਣ ਵਾਲਾ ਕਰਦੇ ਪਰਿਵਾਰਿਕ ਮੈਂਬਰਾਂ ਨੂੰ ਪੁਲੇ ਖਿੱਚ ਬਾ ਅਲਮਾਰੀ ਚ ਪਿਆ ਨਕਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਗਿਆ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਸਬੰਧਤ ਥਾਣੇ ਚ ਘਟਨਾ ਦਰਜ ਕਰਵਾਈ ਅਤੇ ਇਸ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਨੰਤੂ ਤੂੰ ਜੀ ਇਹ ਜਿਹੜਾ ਵਾਕਿਆ ਹੈਗਾ ਕਿੰਨੇ ਵਜੇ ਦੇ ਘੇਟ ਚ ਹੋਇਆ ਉਹ ਹੀ ਸਵਾ ਚਾਰ ਆ ਜਾਂ ਸਾਢੇ ਚਾਰ ਦੇ ਵਿੱਚ ਵਿੱਚ ਮੈਂ ਦੇਖੀ ਗਈ ਉਹਨੂੰ ਬੈਠੀ ਪਹਿਲਾਂ ਮੈਂ ਇੱਥੇ ਬੈ ਕੇ ਠੀਕ ਕਰਾਇਆ ਫਿਰ ਜਦੋਂ ਉਧਰਲੀ ਬਾਰੀ ਲੱਗੇ ਮੈਂ ਉੱਥੇ ਬੈ ਕੇ ਠੀਕ ਕਰਾਇਆ ਕੋਲ ਉਹਦੇ ਬੈਠੀ ਨਹੀਂ ਮੇਰੀ ਗੁੜੀ ਬੈਠੀ ਸੀ ਮੇਰੇ ਕੋਲ ਸਿੱਕ ਕਿਸਕਿੰਟ ਵੀ ਪਾਸੇ ਨਹੀਂ ਹੋਏ 5 ਮਿੰਟਾਂ ਦੇ ਅੰਦਰ ਅੰਦਰ ਉਹਨਾਂ ਨੇ ਪਤਾ ਨਹੀਂ ਮੈਨੂੰ ਕੀ ਕੀਤਾ ਕੀ ਨਹੀਂ ਕੀਤਾ ਮੈਨੂੰ ਦਿਖਿਆ ਨਹੀਂ ਜਾਂਦਾ ਬੰਦਾ ਬਾਹਰ ਨੂੰ ਜਾਂਦਾ ਕਹਿੰਦੇ ਮੈਨੂੰ ਕਹਿੰਦੇ ਚਾਬੀ ਦਾ ਗੁੱਛਾ ਲੈ ਕੇ ਆਉ ਮੈਂ ਕਹਿੰਦਾ ਮੈਂ ਨਹੀਂ ਲੈ ਕੇ ਆਣਾ ਮੈਂ ਕਹਿੰਦਾ ਤੇਰਾ ਕੰਮ ਆ ਕਹਿੰਦਾ ਮੈਂ ਘਰੇ ਮੈਂ ਕਿਹਾ ਤੂੰ ਜਦ ਇੱਕ ਬਾਰ ਬਟੇਡੀ ਕੋ ਕਰੀ ਜਨਨਾ ਮੈਂ ਤੂੰ ਮੇਰਾ ਨੁਕਸਾਨ ਕਰੀ ਜਨਨਾ ਕਹਿੰਦਾ ਮੈਂ ਚਾਬੀ ਸਿੱਧੀ ਕਰਕੇ ਦਿਨਾ ਤੈਨੂੰ ਇੱਥੇ ਬੈਠ ਬੈਠ ਕੇ ਚਾਬੀ ਸਿੱਧੀ ਕਰੀ ਗਿਆ ਮੈਂ ਕੋਲ ਬੈਠੀ ਨਹੀਂ ਉਹਦੇ ਸਭ ਕੁਝ ਦੇਖਿਆ ਅੱਖੀ ਦੇਖਿਆ ਸਭ ਕੁਝ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਕਹਿੰਦੇ ਮੈਂ ਚਾਬੀਆਂ ਦਾ ਗੁੱਛਾ ਲੈ ਕੇ ਆਇਆ 5 ਮਿੰਟ ਦੇ ਅੰਦਰ ਅੰਦਰ ਮੈਨੂੰ ਪਤਾ ਨਹੀਂ ਉਹਨੇ ਕੀ ਕੀਤਾ ਕੀ ਨਹੀਂ ਕੀਤਾ ਮੈਨੂੰ ਕੁਛ ਪਤਾ ਨਹੀਂ ਲੱਗਿਆ ਅਲਮਾਰੀ ਚ ਸਾਮਾਨ ਕੱਢ ਕੇ ਲੈ ਗਏ ਪਤਾ ਹੀ ਨਹੀਂ ਲੱਗਿਆ ਜੀ ਕਿਵੇਂ ਉਹਨੇ ਲੋਕਰ ਵੀ ਲੋਕ ਲਸੀਗੇ ਪੂਰੇ ਚਾਬੀ ਮੇਰੇ ਕੋਲ ਪਈ ਹੈ ਅੰਦਰਲੇ ਲੋਕਰ ਨੂੰ ਵੀ ਲੋਕ ਲੱਗਿਆ ਸੀ ਚਾਬੀ ਮੇਰੇ ਕੋਲ ਉਹ ਲੋਕਰ ਪਤਾ ਨਹੀਂ ਕਿਸ ਸਾਉਣਾ ਨੇ ਖੋਲਲੇ ਕਿਸ ਸਾਉਣਾ ਨਹੀਂ ਖੋਲਲੇ ਮੈਨੂੰ ਕੁਝ ਦਿਖਿਆ ਹੀ ਨਹੀਂ ਮੈਂ ਇੱਥੇ ਕੋਣ ਬੈਠ ਕੇ ਸਾਰਾ ਲਾਈਵ ਦੇਖਿਆ ਲਮਾਰੀ ਨੂੰ ਇੰਦਾ ਇੰਦਾ ਕਰਦਾ ਪਿਆ ਸੀ ਲਮਾਰੀ ਨੂੰ ਲੱਗਦਾ ਕੁਝ ਇਸ ਤਰ੍ਹਾਂ ਦਾ ਸਪਰੇਅ ਜਾਂ ਕੁਝ ਐਦਾਂ ਦਾ ਨਸ਼ੇ ਦਾ ਜੋ ਕੁਝ ਸੀ ਸੀ ਦੀ ਉਹਦੀ ਬੈਗ ਬਸ ਛੋਟਾ ਜਿਹਾ ਬੈਗ ਸੀ ਕਾਲੇ ਰੰਗ ਦਾ ਉਹਦੇ ਵਿੱਚੋਂ ਚਾਬੀਆਂ ਦਾ ਹੀ ਉਹ ਘੜਦਾ ਪਿਆ ਸੀ ਜਿਵੇਂ ਠੋਕਾ ਠਖਾਈ ਕਰਦੇ ਚਾਬੀਆਂ ਦੀ ਬਣਾਉਂਦੇ ਆ ਚਾਬੀ ਬਣਾਈ ਗਿਆ ਬਣਾਈ ਗਿਆ ਬੱਠਾ ਤੇ ਲੱਗਦਾ ਵੀ ਇਹ ਪੱਕਾ ਚੋਰ ਆ ਜਿਹੜਾ ਚੋਰ ਦਾ ਹੀ ਕੰਮ ਹੋ ਸਕਦਾ ਜਿਸ ਤਰ੍ਹਾਂ ਜਿਹੜੇ ਗੈਂਗਵਾਰ ਕਰਦੇ ਨੇ ਕੰਮ ਬਾਰਦਾ ਤੁਹਾਨੂੰ ਅੰਜਾਮ ਦਿੰਦੇ ਨੇ ਹੁਣ ਜਦੋਂ ਦੇਖ ਕੇ ਪਤਾ ਲੱਗਦਾ ਪਿਆ ਕਿ ਮੈਨੂੰ ਜਾਂਦਾ ਉਹ ਕਿਉਂ ਨਹੀਂ ਦਿਖਿਆ ਉਹਨੇ ਮੈਨੂੰ ਕੁਛ ਕਰਦਾ ਐਡਾ ਟਾਈਮ 5 5-7 ਮਿੰਟਾਂ ਚ ਮੈਨੂੰ ਕੁਛ ਸਮਾਂ ਕਰਦਾ ਕੁਛ ਨਹੀਂ ਪਤਾ ਲੱਗਿਆ ਮੈਨੂੰ ਜਿਵੇਂ ਅੱਖਾਂ ਤੇ ਪੜਦਾ ਫੈ ਗਿਆ ਮੇਰੀਆਂ ਕੀ ਕੀ ਸਮਾਨ ਕੀ ਕੀ ਲੈ ਗਿਆ ਸਮਾਨ ਇੱਕ ਰਿੰਗ ਸੀਗੀ ਭਈ 1 ਲੱਖ ਐਸੀ ਇੱਕ ਬਾਲੀਆਂ ਦਾ ਜੋੜਾ ਸੀ ਇੱਕ ਚੇਨ ਸੀਗੀ ਮੋਟੀ ਹਾਂ ਅੱਛਾ ਤੇ ਮੇਰੇ ਕੋਲ ਸਿਰਫ ਥੋੜੇ ਜਿਹੀ ਪੈਸੇ ਸੀ ਉਹ ਵੀ ਲੈ ਗਿਆ ਤੇ ਆਇਆ ਬਾਤ ਸੀ ਸਾਈਕਲ ਤੇ ਸੀ ਤੇ ਸਾਈਕਲ ਤੇ ਗਾਇਬ ਹੋ ਗਿਆ ਸਾਈਕਲ ਤੇ ਗਾਇਬ ਹੋ ਗਿਆ ਮੈਨੂੰ ਕਹਿੰਦੇ ਮੈਂ ਚਾਬੀਆਂ ਦਾ ਕੁਛ ਲੈ ਲਿਆ ਲੱਗਦਾ ਕੋਈ ਹੋਰ ਵੀ ਉਹਦਾ ਕੋਈ ਨਾਲ ਉਹਦੇ ਕੰਮ ਕਰਨਿਆਂ ਲੱਗਦਾ ਨਹੀਂ ਕੋਈ ਅੱਲਾ ਹੀ ਸਾਈਕਲ ਲਈ ਗਵਾਰਦਤ ਨੂੰ ਜਾਂਦੇ ਕਿ ਚਲੇ ਹਾਂਜੀ ਨਹੀਂ ਸੀ ਪੁਲਿਸ ਵਾਲੋ ਕਿਸ ਤਰ੍ਹਾਂ ਦੀ ਕਾਰ 15 20 ਮਿੰਟ ਇੱਥੇ ਬੈਠਾ ਰਿਹਾ ਚਾਬੀਆਂ ਉਹਨੇ ਬਣਾਉਂਦਾ ਰਿਹਾ ਮੈਂ ਕਿ ਚੱਲ ਬਣਾਉਂਦਾ ਫਿਰ ਮੈਂ ਬੈਠੀ ਹਾਂ ਉਹਦੇ ਕੋਲ ਹੀ ਬੈਠੀ ਰਹੀ ਹਾਂ ਬਿਲਕੁਲ ਹਿੱਲੀ ਨੀ 1 ਮਿੰਟ ਵੀ ਨਹੀਂ ਗਈ ਕਿਸੇ ਪਾਸੇ ਉਹਨੇ ਮੈਂ ਤਾਂ ਪਾਣੀ ਮੰਗਿਆ ਮੈਂ ਪਾਣੀ ਵੀ ਨਹੀਂ ਦਿੱਤਾ ਮੈਂ ਬਿਲਟ ਨੂੰ ਕਿ ਮੈਂ ਕਿਹਾ ਤੂੰ ਪਾਣੀ ਲਿਆ ਦੇ ਮੈਂ ਨਹੀਂ ਮੈਂ ਇੱਥੇ ਬੈਠੀ ਹਾਂ ਲੋਕਾਂ ਨੂੰ ਅੱਛਾ ਮੇਰੀ ਗੱਲ ਸੁਣੋ ਜਿਹੜਾ ਜਿਹੜਾ ਲੋਕ ਜਿਹੜੇ ਚਾਬੀ ਤੁਹਾਡੇ ਲੋਕਰ ਚਾਬੀ ਸੀਗੀ ਜਿਹੜੀ ਮੇਨ ਚਾਬੀ ਉਹਰੇ ਹੱਥ 'ਚ ਕਿੱਦਾਂ ਲੱਗੀ ਉਹ ਨੱਗੀ ਨਹੀਂ ਚਾਬੀਆਂ ਤਾਂ ਬਿਲਕੁਲ ਚਾਬੀ ਉਹਨੇ ਮੇਰੇ ਕੋਲ ਆਪਣੀ ਆਪਣਾ ਹੀ ਪਤਾ ਨਹੀਂ ਕੀ ਤਾਰਾ ਪਾਈਆਂ ਕੀ ਨਹੀਂ ਕੀਤਾ ਉਹਨੇ ਮੈਨੂੰ ਕੁਝ ਨਹੀਂ ਪਤਾ ਜੀ ਉਹਨੇ ਕੀ ਕੀਤਾ ਉਹਦਾ ਸੱਜਾ ਹੱਥ ਬਾਹਰ ਸੀ ਖੱਬਾ ਤੇ ਲਮਾਰੀ ਨੂੰ ਬਸ ਐ ਕਰੀ ਗਿਆ ਚਾਬੀ ਲਾਈ ਗਿਆ ਮਤਲਬ ਕੋਈ ਮਾਸਟਰ ਕੀ ਕਹਿ ਸਕਦਾ ਹੈ ਕੀ ਪਤਾ ਉਹਦੇ ਕੋਲ ਕਿਸੇ ਮੈਨੂੰ ਕਹਿੰਦਾ ਮੇਰੇ ਕੋਲ ਚਾਬੀਆਂ ਹੈ ਨਹੀਂ ਮੇਂ ਚਾਬੀਆਂ ਲੈ ਕੇ ਰੋਤੋ ਮਗਰਾ ਜੀ ਕਹਿੰਦੇ ਇਹ ਮਾਸਟਰ ਮਾਈਂਡਰ ਹੈ ਜਿਹੜਾ ਇਦਾਂ ਦੇ ਕੁਵਾਰ ਦਾ ਤੁਹਾਨੂੰ ਅਜਨ ਜਾਣ ਦਿੰਦਾ ਲੱਗਦਾ ਪਤਨੀ ਜੀ ਪਾਣੀ ਫਿਰ ਆਪਣੀ ਬੋਤਲ ਚੋਂ ਕੱਢ ਕੇ ਪਾਣੀ ਪੀਤਾ ਮੇਰੇ ਮਾਈਂਡ ਚ ਆਇਆ ਮੈਂ ਕਿਹਾ ਇਹਨੇ ਪਾਣੀ ਮੈਥੋਂ ਕਿਉਂ ਮੰਗਿਆ ਮੈਂ ਕਿਹਾ ਪਾਣੀ ਤੇ ਇਹਦੇ ਕੋਲ ਸੀਗਾ ਬੋਤਲ ਚ ਮੈਂ ਫਿਰ ਬੇਟੇ ਨੂੰ ਮੈਂ ਉਦੋਂ ਹੀ ਆਪਣੇ ਮੂਹੇ ਸੀ ਕਹਤਾ ਕਸ਼ਿਸ਼ ਨੂੰ ਮੈਂ ਕਿਹਾ ਕਸ਼ਿਸ਼ ਪਾਏ ਬਟਾ ਮੈਂ ਕਿਹਾ ਪਾਣੀ ਤੇ ਕੋਈ ਸੀਗਾ ਮੈਨੂੰ ਪਤਾ ਨਹੀਂ ਇਹਨੇ ਕਿਉਂ ਮੰਗ ਲਿਆ ਪਾਣੀ ਬਸ ਉਹ ਚਾਹੀਦੀ ਸੀ ਸਿੱਧੀ ਕਰਨ ਦੇ ਬੰਨੇ ਬੰਨੇ ਸੀ ਪਾਣੀ ਤਾਂ ਮੈਂ ਦਿੱਤਾ ਹੀ ਨਹੀਂ ਮੈਂ ਉੱਠੀ ਨਹੀਂ ਬੇਟੇ ਨੇ ਲਿਆ ਕੇ ਦਿੱਤਾ ਪਾਣੀ ਤੁਹਾਡੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਆ ਕਾਰਵਾਈ ਹੋ ਰਹੀ ਹੈ ਥਾਣੇ ਦੀ ਹਾਂਜੀ ਕਹਿੰਦੇ ਅਸੀਂ ਰਾਤੀ ਆਏ ਸੀ ਦੇਖ ਗਏ ਸਿਕੰਦਰ ਸੀ ਚੋਲੇ ਦੇਖਦੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਜਿਸ ਨਾਲ ਬਾਤ ਕਦੇ ਵੀ ਭੁਲਕੇ ਵੀ ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤਾਂ ਮੈਂ ਤਾਂ ਕਦੇ ਅਜਿਹਾ ਕੰਮ ਕੀਤਾ ਹੀ ਨਹੀਂ ਸੀ ਅੱਛਾ ਲੋਕਾਂ ਨੂੰ ਕਹਿਣਾ ਚਾਹਣਾ ਕਿਉਂਕਿ ਲੋਕ ਇੱਕ ਜਿਹੜੇ ਦਾਦੇ ਬੰਦੇ ਨੇ ਬਾਕੀ ਗਲਾਂ 'ਚ ਵੀ ਘੁੰਮਦੇ ਹੋਣਗੇ ਜਿੱਦਾਂ ਕੰਮ ਹੈ ਉਹਨਾਂ ਨੂੰ ਕਹਿਣਾ ਪਰ ਅੱਗੇ ਹੁਣ ਕੋਈ ਵਿਸ਼ਵਾਸ ਕਰਨ ਦੀ ਗੱਲ ਨਹੀਂ ਹੈਗੀ ਕਿ ਵੀ ਆਪਾਂ ਕਿਸੇ ਨੂੰ ਆਏ ਘਰੇ ਬੰਦੇ ਨੂੰ ਅੰਦਰ ਵੜ ਕੇ ਕੁਝ ਕੰਮ ਕਰਾ ਲਈਏ ਨਹੀਂ ਬਿਲਕੁਲ ਵੀ ਬਿਲਕੁਲ ਨਹੀਂ ਕਰਾਉਣਾ ਚਾਹੀ ਇਹ ਮਾਰੀਆ ਲੋਕਰ ਖਰਾਬ ਸੀਗਾ ਲੋਕ ਕੋਈ ਚਾਬੀ ਲਵਾਣੀ ਸੀ ਤੇ ਬਾਹਰੋਂ ਕੋਈ ਐਸੀ ਸਪਿਕ ਉਹਨੂੰ ਬੁਲਾਇਆ ਬੰਦਾ ਅੱਛਾ ਚਾਬੀ ਲੋਕ ਕਹਾਂ ਮੈਂ ਕਹਿੰਦਾ ਚਾਬੀ ਲਾ ਦੇਣਾ ਮੈਂ ਹੂੰ ਹੂੰ ਥੋੜੀ ਦੇਰ ਕੀਤੀ ਤੇ ਚਾਬੀ ਉਤ ਬਾਦ ਕਹਿੰਦਾ ਦੂਜੀ ਚਾਬੀ ਲਈ ਉਹ ਕਹਿੰਦਾ ਮੇਰੇ ਚਾਬੀ ਖਰਾਬ ਹੋ ਜਾਬੀ ਦਾ ਗੁੱਛਾ ਲੈ ਕੇ ਆਉਣਾ ਤੇ ਬਾਅਦ ਅਸੀਂ ਦੇਖਿਆ ਤਾਂ ਜੋ ਦੂਜਾ ਅੱਧ ਘੰਟਾ ਨਹੀਂ ਆ ਦੇਖਿਆ ਲੋਕਰ ਖੁੱਲ ਗਿਆ ਉਹਦੇ ਵਿੱਚੋਂ 2 ਲੱਖ 1.5 ਲੱਖ ਕੈਸ਼ ਤੇ ਇੱਕ ਮੁੰਦਰੀ ਇੱਕ ਰਿੰਗ ਤੇ ਕੁਵਾਲੀਆਂ ਗਾਇਬ ਸੀਗੀਆਂ ਵਿੱਚੋਂ ਤੇ ਹਾਂ ਬੋਲੋ ਬੋਲੋ ਬਸ ਉਸ ਤੋਂ ਬਾਅਦ ਪਤਾ ਲੱਗਾ ਫਿਰ ਪੁਲਿਸ ਜੇ ਅਸੀਂ ਬੰਦੇ ਇਕੱਠੇ ਹੋਏ ਖਾਣੇ ਜਾ ਕੇ ਆਏ ਉਹ ਤੇਰੇ ਅਫੇਦ ਜੀ ਕੀਤੀ ਦੀ ਫੋਟੋਆਂ ਆਈਆਂ ਸੀ ਮਾੜੀ ਮਰਸੀਟੀ ਵੀਚ ਹਾਂ ਹਾਂ ਤੇ ਉਹ ਦੇਖ ਕੇ ਆਂਦੇ ਥਾਣੇ ਹੁੰਦੇ ਅੱਛਾ ਕਿੰਨੇ ਵਜੇ ਦੀ ਗੱਲ ਹੈ ਇਹ ਸਵਾਜਾਂ ਤੋਂ 4:30 ਦੇ ਵਿੱਚ ਵਿੱਚ ਗੱਲ ਹੈ ਅੱਛਾ ਔਰ ਜਦੋਂ ਇਹ ਬੰਦਾ ਆਇਆ ਸੀ ਤੁਹਾਡੇ ਕੋਲ ਉੱਥੇ ਜਿਹੜਾ ਲੋਕਲ ਲੋਕ ਖਲਾਉਣਾ ਆਇਆ ਸੀ ਤੇ ਔਰ ਘਰ ਵਿੱਚ ਕੌਣ-ਕੌਣ ਮਜੂ ਸੀ ਮੈਂ ਸੀ ਮਿਸਿਸ ਹੀ ਮੇਰੀ ਤੇ ਕੁੜੀ ਆ ਸੀ ਅੱਛਾ ਤੇ ਮਤ ਤੁਹਾਡੀ ਅੱਖਾਂ ਸਾਹਮਣੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਣਾ ਮਿਸਿਸ ਤੇ ਕੁੜੀ ਇੱਥੇ ਕੋਲ ਬੈਠੀ ਬੈੱਡ ਦੇ ਕੋਲ ਬੈਠੀ ਆ ਸੀ ਤੇ ਕੋਲ ਬੈਠੀ ਰਹੀ ਆ ਪਤਾ ਨਹੀਂ ਲੱਗਿਆ ਇਹਨਾਂ ਨੂੰ ਮੈਂ ਦੁਕਾਨ ਤੇ ਸੀਗਾ ਉੱਥੇ ਬੈ आ, से, खल, से, खल आ, दे। दे। अच्छा ਤੁਸੀਂ ਮਨ ਲੋ ਗਲੀ ਚ ਲੰਘ ਜਾਂਦੇ ਤੁਸੀਂ ਨੂੰ ਬੁਲਾ ਕੇ ਹਾਂ ਗਲੀ ਲੰਘ ਸਾਈਕਲ ਸਾਈਕਲ ਸਪੀਕਰ ਦੀ ਆਵਾਜ਼ ਲੱਗੀ ਕਿ ਮਾਰੀਆਂ ਲੋਕ ਠੀਕ ਕਰਾ ਲਓ ਜਦੋਂ ਨਾਲ ਉਹ ਮਿਸਰੀ ਆਵਾਜ਼ ਨਹੀਂ ਹਾਂ ਗਲੀ ਚ ਘੁੰਮਦੇ ਨੇ ਅੱਛਾ ਕੱਲਾ ਹੀ ਸੀਗਾ ਇੱਕ ਸਿੰਗਲ ਬੰਦਾ ਸੀਗਾ ਸਿੰਗਲ ਬੰਦਾ ਸੀਗਾ ਅੱਛਾ ਜਦੋਂ ਇਹ ਆਇਆ ਸੀ ਅੰਦਰ ਆਇਆ ਸੀਗਾ ਜਦੋਂ ਲੋਕ ਨੂੰ ਖੋਲਦਾ ਪਿਆ ਸੀਗਾ ਤੇ ਇਹਨੇ ਕੋਈ ਗੱਲਬਾਤ ਕੀਤੀ ਤੁਹਾਡਾ ਨੇ ਕਿ ਦੂਜੀ ਚਾਬੀ ਨਾਲ ਸਿੱਧੀ ਖੋਲ੍ਹ ਲੈ ਕੇ ਆਪਣੀ ਚਾਬੀ ਲੈ ਕੇ ਆਈ ਨਾਲ ਕੋਈ ਨਹੀਂ ਨਹੀਂ ਚਾਬੀ ਬਣਾਇਆ ਇੱਕ ਮਿੰਟ ਦੇਖੋ ਹਾਂਜੀ ਚਾਬੀ ਬਣੇ ਤੇ ਉਹ ਇੱਕ ਚਾਬੀ ਸੀਗੀ ਉਹਨਾਂ ਕੋਲੋਂ ਬਣਾ ਕੇ ਉਹਨੂੰ ਛੱਟ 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 ਨਾਲ ਮਾਰਦਾ ਰਿਹਾ ਉਹਦੇ ਬਥੋ ਪਰ ਉਹਦੇ ਉਹ ਦੂਜੀ ਿਲਮਾਂ ਦੇ ਚਾਬੀ ਲੈ ਲਈ ਉਹਨੇ ਵੀ ਇਹ ਜਾਬੀ ਤੁਸੀਂ ਇਹਦੀ ਜਾਬੀ ਲੱਗ ਜਵੇ ਪਤਾ ਨਹੀਂ ਇਹ ਚ ਜਿਹੜਾ ਬੰਦਾ ਜਿਹੜੀ ਜਾਬੀ ਦਿੰਦੀ ਹੈ ਕਿ ਇਹਨੇ ਚਾਬੀ ਖੁੱਲੀ ਆਉਂਦੇ ਉਹ ਲੋਕ ਨੇ ਖੋਲਤਾ ਇਹਦੀ ਜਾਬੀ ਵਿੰਗੀ ਕਰਦੀ ਜਾਂਦੀ ਮਤਲਬ ਮੋੜਾ ਕਰਕੇ ਲੱਗੇ ਹਾਂ ਟੇਢੀ ਗਤੀ ਤੋਂ ਬਾਅਦ ਜਿੰਨੂੰ ਸਿੱਧੀ ਕਰਨਦੀ ਬੰਦੇ ਬਸ ਖੁੱਲੀ ਨਹੀਂ ਕਹਿੰਦਾ ਚਾਬੀਆਂ ਪੁੱਛਾ ਲੈ ਗਿਆ ਨਾ ਮੁੜ ਕੇ ਆਇਆ ਨਹੀਂ ਅੱਛਾ ਜਿਹੜਾ ਬੰਦਾ ਸੀਗਾ ਅਕਸਰ ਤੁਸੀਂ ਗਲੀ 'ਚ ਦੇਖਦੇ ਹੋ ਉਹ ਨਹੀਂ ਉਹ ਪਹਿਲੀ ਵਾਰ ਦੇਖਿਆ ਪਹਿਲੀ ਵਾਰ ਦੇਖਿਆ ਸੀਗਾ ਅੱਛਾ ਪਹਿਲੀ ਵਾਰ ਆਇਆ ਸੀ ਪਹਿਲੀ ਵਾਰ ਆਇਆ ਸੀ ਅੱਛਾ ਪੁਲਿਸ ਕੰਪਲੇਂਟ ਇਹ ਹੁਣ ਹੋਈ ਤਾਂ ਹਾਂਜੀ ਹਾਂਜੀ ਪੁਲ अच्छा, फोटो की की के के अच्छा फोटो आ, तो फोटो का के कह रहे। कह रहे सी कि ਤੁਸੀਂ ਕਾਰਵਾਈ ਕਰਾਂਗੇ। اچھا। ਫੋਟੋ ਵੀ ਜਦ ਪਿੱਕੜਾਕ ਦਿੱਤੀ। ਆਲੇ ਦੋਲੇ ਦੀ ਫੇਸ ਆਇਆ ਹੋਵੇ ਜਾਂ ਕੈਮਰੇ ਲੱਗੇ ਉਹਨੂੰ ਫੇਸ ਦੇ ਵਿੱਚ ਆਇਆ ਕਿ ਕੈਮਰੇ ਦੇ ਵਿੱਚ। ਆਹ ਸੀਸੀਟੀਵੀ ਕਢਾਈ ਹੈ ਉਹ ਤੋਂ ਉਹਨੂੰ ਥਾਣੇ ਨੂੰ ਰਿਪੋਰਟ ਫੋਟੋ ਦੇ ਕੇ ਸੀਸੀਟੀਵੀ ਇੱਕ ਦੋ ਆਏ ਫੇਸ ਆਇਆ ਹੁੰਦਾ। ਲੋਕਾਂ ਨੂੰ ਕੀ ਕਹਿਣਾ ਚਾਹੁੰਗੇ ਜਿਸ ਤਰ੍ਹਾਂ ਅੰਦਰ ਆਪਾਂ ਬਾਹਰ ਲੈਣੇ ਕੋਈ ਪ੍ਰਾਈਵੇਟ ਬੰਦਾ ਆਂਦਾ। ਬਿਨਾਂ ਨਾ ਹੋਣ ਨਾ ਕੋਈ ਹੋਣਗੇ ਅੰਦਰ ਨਾ ਵਿਸ਼ਵਾਸ ਕਿਸੇ ਸੜਕ ਵਾਲੇ ਬੰਦੇ 'ਚ ਹੋਣਾ ਕਰਦੇ ਕਿਸੇ ਦਿਨ ਕੋਈ ਵਿਸ਼ਵਾਸ ਕਰਦਾ ਟਾਈਮ ਹੈ ਅੱਜਕੱਲ। ਹੂੰ। ਪੂਰੇ ਮਾਮਲੇ ਤੇ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ ਜ਼ਰਾ ਇਹ ਵੀ ਸੁਣ ਲੋ ਹਾਂਜੀ ਸਰ ਇਹ ਸ਼ਕਾਫੋਲ ਰੋਡ ਦਾ ਕੇ ਮਾਮਲਾ ਹੈ ਜਿੱਥੇ ਵੀ ਇੱਕ ਪਰਿਵਾਰੋਂ ਦਾ ਇਲਜ਼ਾਮ ਆ ਕਿ ਰਾਹ ਜਾਂਦਾ ਇੱਕ ਬੰਦੇ ਨੇ ਸਾਈਕਲ ਜਾਂਦਾ ਨੂੰ ਇਹ ਘਰ ਚ ਵੜ ਕੇ ਅਲਮਾਰੀ ਠੀਕਰਨ ਦੇ ਮਾਰੇ ਜਿਹੜਾ ਕਿ ਚੋਰੀ ਹੋ ਗਈ ਇਹਦੇ ਸੰਬੰਧੀ ਕੰਪਲੇਂਟ ਸਾਡੇ ਕੋਲ ਆਈ ਹੈ ਉਹਦੇ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਜੋ ਵੀ ਤੱਥ ਸਾਹਮਣੇ ਆਣਗੇ ਉਸਨੂੰ ਤਵ ਕਰਕੇ ਦਿੱਤੀ ਜਾਵੇ ਸਰ ਇਹ ਕਿੰਨੇ ਕ ਵਜੇ ਦੀ ਗੱਲ ਹੈਗੀ ਮਤਲਬ ਕੱਲ 4:30 ਵਜੇ ਦੀ ਤੰਦੇ ਜੀ ਅਸਰ ਤੇਰੇ ਮਤਲਬ ਇਲਜ਼ਾਮ ਲਗਾਏ ਕਿ ਇਹਨੇ ਸੀਸੀਟੀਵੀ ਸਾਹਮਣੇ ਹੈ ਇਹ ਕਿ ਚਾਹਤ ਬਦਲ ਕੀਤੀ ਜਾ ਰਹੀ ਹੈ ਇਸ ਬੰਦੇ ਵੀ ਪਰਵਾਨਾ ਗੱਲਬਾਤ ਕੀਤੀ ਪਰਵਾਰ ਨਾਲ ਗੱਲ ਕੀਤੀ ਹੈ ਬਟ ਇੱਕ ਜੋ ਨਾਰਮਲ ਹੈ ਉਹਦੇ ਮੁਤਾਬਕ ਤਾਂ ਇੱਕ ਸਾਈਕਲ ਵਾਲਾ ਸੀ ਜਿਹੜਾ ਕਿ ਚਾਬੀਆਂ ਲਾਣ ਵਾਲਾ ਤੇ ਬਾਕੀ ਅਜੇ ਕੋਈ ਉਹਨੂੰ ਡੰਗਾਈ ਨਾ ਦੇਖਿਆ ਜਾਊਗਾ ਸਾਹਮਣੇ ਅਜੇ ਮੌਕੇ ਤੇ ਕੋਈ ਅਜੇ ਕਾਰਵਾਈ ਚੱਲ ਰਹੀ ਹੈ ਚੱਲ ਰਹੀ ਹੈ ਤੋ ਫਿਲਹਾਲ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਚਾਬੀਆਂ ਲਗਾਉਣ ਦੇ ਬਹਾਨੇ ਘਰਦਿਆਂ ਨੂੰ ਚੂਨਾ ਲਗਾਉਣ ਵਾਲੇ ਇਸ ਸਖਸ਼ ਨੂੰ ਕਦੋਂ ਫੜਿਆ ਜਾਂਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ सुरेंद्र ਸੋਨੀ ਦੀ ਰਿਪੋਰਟ